ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਵੀਰ ਆਪਣੇ ਚੈਨਲ ਤੇ ਅੱਜ ਪਹਿਲੀ ਵਾਰੀ ਵੀਡੀਓ ਵੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਲੱਗੀ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲੈਣ, ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਅੱਗੇ ਤੁਹਾਨੂੰ ਤਿੰਨ ਚੰਗੇ ਨਗੀਨੇ ਐਚ ਐਫ ਗਾਵਾਂ ਦਿਖਾਉਣ ਲੱਗੇ ਆ ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਜਰੂਰ ਦੇਖਿਆ ਜੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦਿਆ ਜੇ। ਬਾਕੀ ਸਾਰੀ ਜਾਣਕਾਰੀ ਆਪਾਂ ਲੈਨੇ ਆ ਗਾਵਾਂ ਬਾਰੇ, ਬਾਈ ਤੋਂ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵਧੀਆ, ਠੀਕ ਠਾਕ ਜੀ?
ਵਧੀਆ ਬਾਈ ਜੀ, ਵਧੀਆ ਜੀ।
ਠੀਕ ਆ, ਆਪਣਾ ਨਾਂ ਜੀ?
ਜੈਵਿੰਦਰ ਸੰਧੂ ਜੀ।
ਠੀਕ ਆ, ਪਿੰਡ ਕਿਹੜਾ ਜੀ?
ਆਪਣਾ ਵੀਰੇ ਪਿੰਡ ਕਾਨੇ ਵਾਲੀ, ਜ਼ਿਲ੍ਹਾ ਮੁਕਤਸਰ।
ਠੀਕ ਆ ਜੀ।
ਹਾਂਜੀ।
ਅੱਜ ਡੱਬਵਾਲੀ ਮੰਡੀ 'ਚ ਕਿੰਨੇ ਪਸ਼ੂ ਲੈ ਕੇ ਆਏ ਜੀ?
ਚਾਰ ਲੈ ਕੇ ਆਏ ਸੀ ਵੀਰੇ, ਇੱਕ ਸੇਲ ਹੋ ਗਈ ਹੈ।
ਇੱਕ ਸੇਲ ਹੋ ਗਈ ਆ।
ਹਾਂਜੀ।
ਤੇ ਆਪਣੇ ਘਰੇ ਕਿੰਨੇ ਪਸ਼ੂ ਹੁੰਦੇ ਆ ਜੀ?
ਘਰੇ ਸਰ ਤਿੰਨ ਚਾਰ ਰਹਿੰਦੇ ਆ ਜੀ ਬਸ।
ਤਿੰਨ ਚਾਰ ਰਹਿੰਦੇ ਆ।
ਹਾਂਜੀ।
ਕੱਲੀਆਂ ਗਾਵਾਂ ਦਾ ਹੀ ਕੰਮ ਕਰਦੇ, ਨਾਲ ਮੱਝਾਂ ਦੇ?
ਗਾਵਾਂ ਦਾ ਜੀ, ਗਾਵਾਂ ਦਾ।
ਕੱਲੀਆਂ ਗਾਵਾਂ ਦਾ।
ਹਾਂਜੀ।
ਠੀਕ ਆ, ਹਰੇਕ ਨਸਲ ਦੀਆਂ ਗਾਵਾਂ ਮਿਲ ਜਾਣਗੀਆਂ?
ਹਾਂਜੀ ਸਰ, ਬਰੀਡ ਤੇ ਕੰਮ ਕਰਦੇ ਹਾਂ ਜੀ।
ਠੀਕ ਆ।
ਹਾਂਜੀ।
ਤੇ ਅੱਜ ਕਿਸ ਰੇਟ 'ਚ ਆਉਣ ਵਾਲੀਆਂ ਗਾਵਾਂ ਜੀ?
ਸਰ ਇਹ ਲੱਖ ਦੇ ਘਰਾਂ ਦੀ ਹੈ ਗਾਵਾਂ।
ਲੱਖ ਦੇ ਘਰਾਂ 'ਚ?
ਹਾਂਜੀ, ਨੱਬੇ ਪਚਾਨਵੇਂ ਲੱਖ ਵਾਲੀਆਂ ਜੀ।
ਠੀਕ ਆ। ਤੇ ਜਿਹੜੀ ਆ ਪਹਿਲੇ ਨੰਬਰ ਤੇ ਆਪਾਂ ਵੈੜ ਵੇਖ ਰਹੇ ਆ ਜੀ, ਇਹ ਗੱਭਣ ਆ ਜੀ?
ਹਾਂਜੀ। ਹਾਂਜੀ। ਹਾਂਜੀ ਸਰ, ਗੱਭਣ ਹੈ ਜੀ, ਦੋ ਦੰਦ ਵੱਛੀ ਆ ਮੂੰਹੋਂ।
ਦੋ ਦੰਦ ਵੱਛੀ ਆ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ,
ਪਹਿਲਾ ਲੈਕਟੇਸ਼ਨ ਆ, ਕੋਈ ਆਪਾਂ ਕਹਿੰਦੇ ਨਹੀਂ ਬਾਹਲਾ। ਪਹਿਲੇ ਸੂਏ ਦੇ ਵਿੱਚ ਮੰਨ ਲਓ ਤੀਹ ਲੀਟਰ ਦੁੱਧ ਦੇਣਾ ਵੱਛੀ ਨੇ, ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ ਆਂਦੇਗੇ, ਤੀਹ ਲੀਟਰ ਦੁੱਧ ਮੰਨ ਕੇ ਬੰਦਾ ਲੈ ਜੇ, ਗਾਰੰਟੀ ਨਾਲ ਦੇਵਾਂਗੇ।
ਠੀਕ ਆ ਜੀ, ਠੀਕ ਠੀਕ ਆ ਜੀ। ਕਿੰਨੇ ਦਿਨ ਬਾਕੀ ਇਹਦੇ?
ਹਾਂਜੀ। ਇਹਦੇ ਬਾਈ ਜੀ ਪੰਦਰਾਂ ਦਿਨ ਪਏ ਆ, ਵੱਛੀਆਂ ਪੂਰੀ ਫਸ ਕੇ ਸੋਹਣੀ ਭਰ ਕੇ ਆ, ਲੇਵਾ ਪਰਨਾ ਢਿੱਲਾ ਵਾਹ ਢਿੱਲਾ ਬਹੁਤ ਪਈਆਂ ਜੀ ਤਾਂ ਕਰਮ ਵਾਲੀ ਦੀਆਂ।
ਠੀਕ ਠੀਕ ਆ। ਕੋਈ ਸੀਮਨ ਦਾ ਪਤਾ ਜੀ ਕਿਹੜਾ ਸੀਮਨ ਦੀ ਆ?
ਹਾਂਜੀ। ਇਹ ਜੀ ਇਹ ਸਰ ਦੀ ਹੈ ਜੀ।
ਹਾਂਜੀ, ਡੈਨਮਾਰਕ ਦੀ।
ਹਾਂਜੀ।
ਠੀਕ ਆ ਜੀ, ਮਾੜੀ ਤੋਰ ਕੇ ਵਿਖਾ ਦਿਓ ਜੀ।
ਥੋੜੀ ਅੱਛੀ ਹੈ।
ਦੋਸਤੋ ਨਿਗਾਹ ਮਾਰ ਲਓ, ਪੰਦਰਾਂ ਦਿਨਾਂ ਦੀ ਅਜੇ ਕੱਚੀ ਆ। ਐਨ ਤੋਰ ਦਿਓ। ਫੇਸ ਕੁਆਲਿਟੀ ਕਰ ਲਓ ਚੈੱਕ, ਦੋ ਦੰਦ ਵੱਛੀ, ਕੱਦ ਕਾਠ ਬਹੁਤ ਵਧੀਆ,
ਇਹ ਤਾਂ ਪੂਰੀ ਬਣ ਜਾਣੀ ਬਾਈ ਥੱਲੋਂ, ਇਹ ਤਾਂ ਬਣੀ ਕੁਛ ਨਹੀਂ।
ਪੰਦਰਾਂ ਦਿਨਾਂ ਦੀ ਕੱਚੀ ਆ। ਮੋੜ ਲਾ ਬਾਈ,
ਮਿੱਠੇ ਨਾਲ ਹੋਰ
ਲੈਨੇ ਆ ਰੇਟ ਬਾਰੇ ਜਾਣਕਾਰੀ ਬਾਈ ਤੋਂ। ਵੀਰ ਜੀ ਮੁੱਲ ਕੀ ਕਰਦੇ ਆਪਾਂ?
ਇਹਦਾ ਬਾਈ ਮੁੱਲ ਇੱਕ ਚਾਲੀ ਹੈ ਜੀ।
ਇੱਕ ਚਾਲੀ।
ਹਾਂਜੀ।
ਛੱਡਾਂ ਕਿੱਥੋਂ ਤੱਕ?
ਇੱਕ ਤੀਹ ਦੀ ਵੱਛੀ ਦੇਵਾਂਗੇ ਜੀ।
ਇੱਕ ਤੀਹ ਦੀ।
ਹਾਂਜੀ।
ਬਾਕੀ ਹੋਊਗਾ ਮਾਨਤਾਨ?
ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਜੀ।
ਠੀਕ ਆ।
ਹਾਂਜੀ।
ਅਗਾ ਵੀਰ ਦੂਜੇ ਨੰਬਰ ਵਾਲੀ ਇਹ ਸੂਈ ਹੋਈ ਆ ਜੀ?
ਹਾਂਜੀ, ਇਹ ਸਰ ਹਫਤੇ ਦੀ ਸੂਈ ਹੈ ਜੀ।
ਇੱਕ ਹਫ਼ਤਾ ਹੋ ਗਿਆ। ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਸਰ ਸੂਈ ਨੂੰ ਜੀ, ਤੀਹ ਲੀਟਰ ਦੁੱਧ ਰੈਡੀ ਆ, ਪੈਂਤੀ ਛੱਤੀ ਲੀਟਰ ਦੁੱਧ ਦੇਣਾ ਕਰਮ ਵਾਲੀ ਨੇ।
ਠੀਕ ਆ ਜੀ,
ਇੱਕ ਸਾਡਰਾ ਪੂਰਾ, ਜਿਵੇਂ ਮਰਜ਼ੀ ਮਸ਼ੀਨ ਦੀ ਥਾਣਾ, ਹੱਥੀ ਚਵਾਈ ਵਾਲਾ ਵੀ ਥਾਣਾ, ਜਿਵੇਂ ਮਰਜ਼ੀ ਆ ਚੋਈ ਚਲੋ। ਸੀਲ ਠੰਡੀ ਵਹਿੜ ਆ।
ਠੀਕ ਠੀਕ ਆ। ਬੱਚਾ ਮਗਰ ਕੀ ਆ?
ਇਹਦੇ ਮਗਰ ਵੱਛਾ ਬਾਈ ਜੀ।
ਮਗਰ ਬੱਚਾ।
ਹਾਂਜੀ।
ਠੀਕ ਆ, ਮਾੜੀ ਚਲਾ ਕੇ ਵਿਖਾ ਦਿਓ ਜੀ।
ਚਲਾਈ ਬਾਈ ਆ।
ਦੋਸਤੋ ਕੁਆਲਿਟੀ ਪੱਖੋਂ ਬਹੁਤ ਵਧੀਆ, ਬਾਕੀ ਤੁਹਾਨੂੰ ਫੇਸ ਕੁਆਲਿਟੀ ਕਰ ਲਓ ਚੈੱਕ।
ਤੇ ਅੱਡਰ ਤੇ ਮਾਰ ਲਓ ਨਿਗਾਹ ਦੋਸਤੋ, ਬਹੁਤ ਵੱਡਾ ਅੱਡਰ ਆ। ਕੱਦ ਜ਼ਰੂਰ ਦਰਮਿਆਨਾ ਜਾਂ ਦੋਸਤੋ, ਪਰ ਅੱਡਰ ਦਾ ਸਾਈਜ਼ ਬਹੁਤ ਵੱਡਾ। ਲੈ ਚੱਲ। ਥਣਾ ਥੁਣਾ ਦਾ ਗੈਪ ਵੀ ਦੋਸਤੋ ਬਹੁਤ ਵਧੀਆ। ਬਾਕੀ ਬਾਈ ਦਾ ਨੰਬਰ ਉੱਤੇ ਸਕਰੀਨ ਤੇ ਚੱਲਦਾ ਪਿਆ, ਜੇ ਕਿਸੇ ਵੀਰ ਨੇ ਪਸ਼ੂ ਖਰੀਦਣਾ ਹੋਵੇ ਤੇ ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਗਾਵਾਂ ਖਰੀਦ ਸਕਦੇ ਹੋ। ਬਾਈ ਦਾ ਇਹ ਘਰੇ ਚਾਰ ਤੋਂ ਪੰਜ ਗਾਵਾਂ ਹਰੇਕ ਟਾਈਮ ਤੁਹਾਨੂੰ ਮਿਲ ਜਾਣਗੀਆਂ। ਬਾਕੀ ਇਹਦੇ ਬਾਰੇ ਆਪਾਂ ਮੁੱਲ ਬਾਰੇ ਲੈਨੇ ਆ ਜਾਣਕਾਰੀ।
ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਜੀ ਮੁੱਠੀ ਵਾਲਾ ਪੂਰਾ।
ਆਪਾਂ ਮੁੱਲ ਕੀ ਕਰਦੇ ਹਾਂ ਇਹਦਾ?
ਇਹਦਾ ਬਾਈ ਜੀ ਮੁੱਲ ਇੱਕ ਵੀਹ ਕਰਦੇ ਆ ਜੀ, ਪਚਾਨਵੇਂ ਹਜ਼ਾਰ ਦੀ ਵੱਛੀ ਦੇਣੀ ਹੈ ਜੀ।
ਅੱਛਾ ਜੀ, ਪਚਾਨਵੇਂ ਹਜ਼ਾਰ ਦੀ ਦੇਣੀ ਆ, ਇੱਕ ਵੀਹ ਮੁੱਲ ਆ।
ਹਾਂਜੀ ਸਰ, ਭਲਾ ਬੰਦਾ ਸਾਈ ਫੋਨ ਤੇ ਸੌਦਾ ਕਰ ਲੇ, ਸਾਈ ਪਾ ਦੇ, ਘਰੇ ਦੋ ਡੰਗ ਚਾਰ ਡੰਗ ਚੋ ਕੇ ਲਿਜਾਵੇ, ਆਪਦੀ ਤਸੱਲੀ ਕਰਕੇ ਲਿਜਾਵੇ ਜੀ।
ਠੀਕ ਆ। ਦੁੱਧ ਮੌਕੇ ਤੇ ਕਿੰਨਾ ਜੀ ਹੁਣ?
ਹਾਂਜੀ, ਮੌਕੇ ਸਰ ਤੀਹ ਲੀਟਰ ਤਿਆਰ ਹੈ ਜੀ ਇਸ ਟਾਈਮ।
ਤੀਹ ਲੀਟਰ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਆ। ਅਗਾਂਹ ਤੀਜੇ ਨੰਬਰ ਵਾਲੀ ਬਾਰੇ ਜਾਣਕਾਰੀ ਦੇ ਦਿਓ ਜੀ।
ਹਾਂਜੀ ਸਰ।
ਇਹ ਵੀ ਸੂਈ ਹੋਈ ਆ ਜੀ?
ਹਾਂਜੀ ਸਰ, ਫਸਟ ਲੈਕਟੇਸ਼ਨ ਹੈ ਜੀ, ਦੋ ਦੰਦ ਮੂੰਹ ਆ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਮਗਰ ਇਹਦੇ ਬੱਚਾ ਜੀ।
ਮਗਰ ਵੱਛਾ।
ਹਾਂਜੀ, ਇਹਦੇ ਜੀ ਦਸ ਦਿਨ ਹੋ ਗਏ ਸੂਈ ਨੂੰ ਜੀ।
ਠੀਕ, ਦਸ ਦਿਨ ਸੂਈ ਨੂੰ।
ਹਾਂਜੀ, ਇਹ ਸਰ ਸਰ ਹੈਗਾ ਜੀ ਪੱਚੀ ਛੱਬੀ ਲੀਟਰ ਇਸ ਟਾਈਮ ਤਿਆਰ ਜੀ।
ਤੇ ਦੁੱਧ ਕਿੰਨਾ ਜੀ? ਬਿਲਕੁਲ ਤਿਆਰ ਹੈ ਨਾ ਜੀ?
ਹਾਂਜੀ ਸਰ, ਤੀਹ ਬੱਤੀ ਲੀਟਰ ਦੁੱਧ ਦੇਣਾ ਵੈੜ ਨੇ ਜੀ।
ਠੀਕ ਆ, ਠੀਕ ਆ ਜੀ।
ਹਾਂਜੀ, ਤੋਰੀ ਬਾਈ,
ਇਹ ਵੀ ਤੋਰ ਕੇ ਵਿਖਾ ਦਿਓ ਜੀ। ਦੋਸਤੋ, ਕੱਦ ਕਾਠ ਤੇ ਮਾਰ ਲਓ ਨਿਗਾਹ, ਪੱਚੀ ਲੀਟਰ ਦੁੱਧ ਬਿਲਕੁਲ ਤਿਆਰ ਆ। ਫੇਸ ਕੁਆਲਿਟੀ, ਦੋ ਦੰਦ, ਦੋ ਦੰਦ ਵੱਛੀ ਆ,
ਦੁੱਧ ਸਰ ਤੀਹ ਬੱਤੀ ਲੀਟਰ ਦੇਣਾ ਵੈੜ ਨੇ, ਦੁੱਧ ਵਾਲੀ ਵੈੜ ਆ।
ਦੋ ਦੰਦ ਵੱਛੀ ਆ, ਪੱਚੀ ਲੀਟਰ ਦੁੱਧ ਬਿਲਕੁਲ ਤਿਆਰ ਆ ਦੋਸਤੋ। ਥਣਾ ਥੁਣਾ ਦਾ ਗੈਪ ਦੋਸਤੋ ਬਹੁਤ ਵਧੀਆ, ਬਹੁਤ ਚੰਗੀ ਕੁਆਲਿਟੀ 'ਚ ਵੱਛੀ ਆ ਦੋਸਤੋ। ਬਾਕੀ ਆਪਾਂ ਮੁੱਲ ਬਾਰੇ ਜਾਣਕਾਰੀ ਲੈਨੇ ਆ ਬਾਈ ਤੋਂ। ਇਹਦਾ ਮੁੱਲ ਕੀ ਕਰਦੇ ਜੀ ਆਪਾਂ?
ਇਹਦਾ ਬਾਈ ਮੁੱਲ ਇੱਕ ਵੀਹ ਹੈ ਜੀ।
ਇੱਕ ਵੀਹ।
ਹਾਂਜੀ, ਪਚਾਨਵੇਂ ਦੀ ਇਹ ਛੱਡਾਂਗੇ ਜੀ।
ਛੱਡਾਂ ਕਿ ਪਚਾਨਵੇਂ ਹਜ਼ਾਰ ਦੀ।
ਹਾਂਜੀ ਸਰ,
ਠੀਕ ਆ ਦੋਸਤੋ, ਨਿਗਾਹ ਮਾਰ ਲਓ ਇੱਕ ਵਾਰ ਹੋਰ।
ਕੋਈ ਵੀਰ ਜਿਹਨੇ ਲੈਣੀ ਉਹ ਸੰਪਰਕ ਕਰੇ ਜੀ।
ਠੀਕ ਆ, ਵੈਸੇ ਨਾ ਬਾਈ ਨੂੰ ਕੋਈ ਫੋਨ ਕਰੇ ਹਨਾ।
ਹਾਂਜੀ ਹਾਂਜੀ, ਜੇ ਕਿਸੇ ਨੇ ਜਿਹਦੇ ਜਿਹੜੀ ਗਾਂ ਇਹਨਾਂ ਚੋਂ ਪਸੰਦ ਆਉਂਦੀ ਹੈ ਜੀ, ਸਾਈ ਪਾ ਦੇ, ਗੂਗਲ ਪੇ ਕਰ ਦੇ ਜੀ।
ਠੀਕ ਆ,
ਜੇ ਗੱਭਣ ਪਸੰਦ ਆਉਂਦੀ, ਗੱਭਣ ਦੀ ਸਾਈ ਪਾ ਦਿਓ ਜੀ।
ਠੀਕ ਆ ਜੀ, ਠੀਕ ਆ,
ਠੀਕ ਹੈ ਜੀ, ਆ ਕੇ ਤਸੱਲੀ ਕਰੋ। ਜੇ ਸੂਈਆਂ ਚੋਂ ਪਸੰਦ ਆਉਂਦੀ ਹੈ, ਸਾਈ ਪਾ ਦਿਓ, ਘਰੇ ਆ ਕੇ ਦੋ ਟਾਈਮ ਚਵਾਈ ਕਰਾ ਕੇ ਦੇਵਾਂਗੇ ਜੀ। ਜਿੰਨਾ ਦੁੱਧ ਦੱਸਿਆ ਉਦੋਂ ਕਿਲੋ ਦੁੱਧ ਵੱਧ ਨਿਕਲੂਗਾ ਜੀ।
ਠੀਕ ਆ ਜੀ, ਠੀਕ ਆ।
ਹਾਂਜੀ,
ਜੇ ਕੋਈ ਵਪਾਰੀ ਬਾਹਰੋਂ ਆਉਂਦਾ, ਵਧੀਆ ਰਹਿਣ ਖਾਣ ਦਾ ਪ੍ਰਬੰਧ ਆ ਜੀ?
ਸਾਰਾ ਕੁਛ ਹੈ ਸਰ, ਸਾਰਾ ਕੁਛ ਹੈ ਜੀ, ਰਹਿਣ ਦਾ ਵੀ ਸਾਰਾ ਕੁਛ। ਪਸ਼ੂ ਹੋਰ ਵੀ ਦਵਾ ਦਾਂਗੇ ਜੀ, ਦਵਾ ਦਾਂਗੇ ਜੀ ਸਰ, ਦਵਾ ਦਿੰਦੇ ਜੀ।
ਠੀਕ ਆ ਜੀ, ਠੀਕ ਆ। ਆਸੇ ਪਾਸੇ ਵੀ ਦਵਾ ਦੋਗੇ ਜੀ? ਠੀਕ ਆ ਜੀ।
ਹਾਂਜੀ, ਬਾਕੀ ਚਾਰ ਪੰਜ ਪਸ਼ੂ ਆਪਣੇ ਕੋਲ ਆਪਦੇ ਕੋਲ ਅਵੇਲੇਬਲ ਹੁੰਦੇ ਆ ਜੀ, ਹਰ ਟਾਈਮ ਹੁੰਦੇ ਆ।
ਠੀਕ ਆ। ਠੀਕ ਆ, ਆਪਣਾ ਐਡਰੈਸ ਬੋਲ ਦਿਓ ਜੇਕਰ।
ਮੇਰਾ ਪਿੰਡ ਜੀ ਕਾਨਿਆਂ ਵਾਲੀ ਆ।
ਠੀਕ ਹੈ ਜੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਜੈਵਿੰਦਰ ਸੰਧੂ ਮੇਰਾ ਨਾਮ ਆ ਜੀ।
ਠੀਕ ਹੈ ਜੀ।
ਹਾਂਜੀ।
ਨੰਬਰ ਬੋਲ ਦਿਓ ਜੀ।
ਨੱਬੇ ਚਾਰ ਦਸ ਅਠਾਨਵੇਂ ਸੱਤ ਸੌ ਬਹੱਤਰ।
ਠੀਕ ਹੈ ਜੀ, ਧੰਨਵਾਦ। ਦੋਸਤੋ, ਬਾਈ ਨੇ ਆਪਾਂ ਨੂੰ ਤਿੰਨਾਂ ਗਾਵਾਂ ਬਾਰੇ ਜਾਣਕਾਰੀ ਦੇ ਦਿੱਤੀ ਹੈ ਤੇ ਜਿਹੜੇ ਵੀਰ ਨੂੰ ਇਹ ਗਾਵਾਂ ਪਸੰਦ ਆਉਂਦੀਆਂ ਨੇ ਤੇ ਵੀਰ ਤੇ ਸਕਰੀਨ ਤੇ ਨੰਬਰ ਚੱਲਦਾ ਪਿਆ ਤੇ ਸੰਪਰਕ ਕਰਕੇ ਇਹ ਗਾਵਾਂ ਤੁਸੀਂ ਖਰੀਦ ਸਕਦੇ ਹੋ। ਬਾਈ ਦੇ ਘਰੇ ਚਾਰ ਤੋਂ ਪੰਜ ਗਾਵਾਂ ਡੇਲੀ ਹੁੰਦੀਆਂ ਨੇ।